ਪੈਰਿਸ ਓਲੰਪਿਕ ਕੁਸ਼ਤੀ ਦੇ ਫਾਈਨਲ 'ਚ 100 ਗ੍ਰਾਮ ਜ਼ਿਆਦਾ ਭਾਰ ਹੋਣ ਕਾਰਨ ਅਯੋਗ ਕਰਾਰ ਦਿੱਤੇ ਜਾਣ ਦੇ ਮਾਮਲੇ 'ਚ ਇੱਕ ਵੱਡਾ ਮੋੜ ਸਾਹਮਣੇ ਆਇਆ ਹੈ। ਹੁਣ ਉਮੀਦ ਹੈ ਕਿ ਭਾਰਤ ਦੀ ਧੀ ਵਿਨੇਸ਼ ਫੋਗਾਟ ਨੂੰ ਇਨਸਾਫ ਮਿਲੇਗਾ ਅਤੇ ਸਿਲਵਰ ਮੈਡਲ ਵੀ ਮਿਲੇਗਾ। ਹੁਣ ਇਹ ਮੈਚ ਕੁਸ਼ਤੀ ਰਿੰਗ 'ਚ ਨਹੀਂ, ਸਗੋਂ ਕੋਰਟ ਵਿੱਚ ਲੜਿਆ ਜਾਵੇਗਾ, ਜਿਸ ਵਿੱਚ ਵਿਨੇਸ਼ ਫੋਗਾਟ ਦੀ ਤਰਫੋਂ ਲੜਾਈ ਲੜਨ ਦੀ ਜ਼ਿੰਮੇਵਾਰੀ ਹਰੀਸ਼ ਸਾਲਵੇ ਨੇ ਲਈ ਹੈ। ਇਹ ਉਹੀ ਹਰੀਸ਼ ਸਾਲਵੇ ਹੈ ਜਿਸ ਨੇ ਸਿਰਫ 1 ਰੁਪਏ ਦੇ ਵਿੱਚ ਪਾਕਿਸਤਾਨ ਦੀ ਨੱਕ 'ਚ ਦਮ ਕਰ ਦਿੱਤਾ ਸੀ। ਮਸ਼ਹੂਰ ਵਕੀਲ ਹਰੀਸ਼ ਸਾਲਵੇ ਨੇ ਵਿਨੇਸ਼ ਫੋਗਾਟ ਦਾ ਕੇਸ ਲੜਨ ਲਈ ਆਪਣੀ ਸਹਿਮਤੀ ਜਤਾਈ ਹੈ। ਦੱਸਿਆ ਗਿਆ ਹੈ ਕਿ ਹਰੀਸ਼ ਸਾਲਵੇ ਨੇ ਵਿਨੇਸ਼ ਫੋਗਾਟ ਦੀ ਤਰਫੋਂ Court of Arbitration for Sport 'ਚ ਪੇਸ਼ ਹੋਣ ਲਈ ਸਹਿਮਤੀ ਦਿੱਤੀ ਹੈ। ਦੱਸਿਆ ਗਿਆ ਹੈ ਕਿ ਹਰੀਸ਼ ਸਾਲਵੇ ਦਾ ਇਹ ਫੈਸਲਾ ਅਜਿਹੇ ਸਮੇਂ 'ਚ ਆਇਆ ਹੈ ਜਦੋਂ ਭਾਰਤੀ ਟੀਮ ਸੁਣਵਾਈ ਲਈ ਮਸ਼ਹੂਰ ਅਤੇ ਵੱਡੇ ਵਕੀਲ ਨੂੰ ਲੈਣ ਲਈ ਸੰਘਰਸ਼ ਕਰ ਰਹੀ ਸੀ। ਭਾਰਤ ਓਲੰਪਿਕ ਸੰਘ ਦੇ ਸਾਹਮਣੇ ਵਿਨੇਸ਼ ਫੋਗਾਟ ਦੀ ਅਪੀਲ ਲਈ ਵਕੀਲ ਨਿਯੁਕਤ ਕਰਨ ਲਈ ਵਾਧੂ ਸਮੇਂ ਦੀ ਬੇਨਤੀ ਕੀਤੀ ਗਈ ਸੀ। ਵਿਨੇਸ਼ ਨੇ ਦੋ ਮਾਮਲਿਆਂ 'ਚ ਆਪਣੀ ਅਯੋਗਤਾ ਵਿਰੁੱਧ ਅਪੀਲ ਕੀਤੀ ਸੀ। ਪਹਿਲਾ, ਉਸ ਨੂੰ ਦੁਬਾਰਾ ਤੋਲਣ ਦੀ ਇਜਾਜ਼ਤ ਦਿੱਤੀ ਜਾਵੇ, ਜਿਸ ਨੂੰ ਅਦਾਲਤ ਨੇ ਰੱਦ ਕਰ ਦਿੱਤਾ ਸੀ ਅਤੇ ਸੋਨ ਤਗਮੇ ਦਾ ਮੈਚ ਨਿਰਧਾਰਤ ਸਮੇਂ ਅਨੁਸਾਰ ਚਲਾਇਆ ਜਾਵੇ। ਦੂਜੀ ਅਪੀਲ ਸੀ ਕਿ ਉਸ ਨੂੰ ਚਾਂਦੀ ਦਾ ਤਗਮਾ ਦਿੱਤਾ ਜਾਵੇ, ਕਿਉਂਕਿ ਉਸਨੇ ਮੰਗਲਵਾਰ ਨੂੰ ਸਹੀ ਤੋਲ ਦੇ ਨਾਲ ਇਹ ਜਿੱਤਿਆ ਸੀ। CAS ਨੇ ਕਿਹਾ ਕਿ ਉਹ ਇਸ ਮਾਮਲੇ ਤੇ ਵਿਚਾਰ ਕਰੇਗਾ। ਜ਼ਿਕਰ ਕਰ ਦਈਏ ਕਿ ਹਰੀਸ਼ ਸਾਲਵੇ ਨੇ ਅੰਤਰਰਾਸ਼ਟਰੀ ਅਦਾਲਤ ਵਿੱਚ ਭਾਰਤ ਦੀ ਤਰਫੋਂ ਕੁਲਭੂਸ਼ਣ ਸਾਧਵਾ ਦਾ ਕੇਸ ਲੜਿਆ ਸੀ। ਹਰੀਸ਼ ਸਾਲਵੇ, ਜੋ ਕਿ ਇੱਕ ਕੇਸ ਵਿੱਚ ਲੱਖਾਂ ਰੁਪਏ ਵਸੂਲਦਾ ਸੀ, ਉਸਨੇ ਕੁਲਭੂਸ਼ਣ ਸਾਧਵਾ ਦੀ ਨੁਮਾਇੰਦਗੀ ਕਰਨ ਲਈ ਸਿਰਫ 1 ਰੁਪਏ ਫੀਸ ਲਈ ਸੀ। ਦੱਸ ਦਈਏ ਕਿ ਆਪਣੀਆਂ ਦਲੀਲਾਂ ਨਾਲ ਉਹ ਅੰਤਰਰਾਸ਼ਟਰੀ ਅਦਾਲਤ ਵਿੱਚ ਪਾਕਿਸਤਾਨ ਨੂੰ ਹਰਾਉਣ ਵਿੱਚ ਕਾਮਯਾਬ ਰਿਹਾ ਸੀ। ਵਿਨੇਸ਼ ਫੋਗਾਟ, ਜਿਸ ਨੂੰ 7 ਅਗਸਤ ਨੂੰ 50 ਕਿਲੋ ਕੁਸ਼ਤੀ ਵਰਗ ਵਿੱਚ ਸੋਨ ਤਗਮੇ ਦੇ ਮੁਕਾਬਲੇ ਤੋਂ ਪਹਿਲਾਂ 100 ਗ੍ਰਾਮ ਵੱਧ ਭਾਰ ਕਾਰਨ ਅਯੋਗ ਕਰਾਰ ਦਿੱਤਾ ਗਿਆ ਸੀ, ਹੁਣ ਇੱਕ ਮਹੱਤਵਪੂਰਨ ਕਾਨੂੰਨੀ ਲੜਾਈ ਦਾ ਸਾਹਮਣਾ ਕਰ ਰਹੀ ਹੈ। ਹਾਲਾਂਕਿ ਦੂਜੀ ਵਾਰ ਤੋਲਣ ਦੀ ਉਮੀਦ ਅਪੀਲ ਨੂੰ ਰੱਦ ਕਰ ਦਿੱਤਾ ਗਿਆ ਸੀ, ਪਰ ਉਹ ਅਜੇ ਵੀ ਤਗਮਾ ਹਾਸਲ ਕਰਨ ਲਈ ਅਸੰਭਵ ਹੈ, ਕਿਉਂਕਿ ਉਹ ਮੰਗਲਵਾਰ ਨੂੰ ਆਪਣੇ ਪ੍ਰਦਰਸ਼ਨ ਲਈ ਆਪਣੀ ਅਯੋਗਤਾ ਨੂੰ ਉਲਟਾਉਣਾ ਚਾਹੁੰਦੀ ਹੈ ਜਾਂ ਘੱਟੋ ਘੱਟ ਚਾਂਦੀ ਦਾ ਤਗਮਾ ਹਾਸਲ ਕਰਨਾ ਚਾਹੁੰਦੀ ਹੈ। ਰਿਪੋਰਟ ਮੁਤਾਬਕ ਪੈਰਿਸ ਦੇ ਚਾਰ ਵਕੀਲ ਇਸ ਸਮੇਂ ਵਿਨੇਸ਼ ਦੀ ਨੁਮਾਇੰਦਗੀ ਕਰ ਰਹੇ ਹਨ, ਪਰ ਹਰੀਸ਼ ਸਾਲਵੇ ਦੀ ਸ਼ਮੂਲੀਅਤ ਨਾਲ ਭਾਰਤੀ ਓਲੰਪਿਕ ਸੰਘ ਨੂੰ ਅਨੁਕੂਲਿਤ ਨਤੀਜੇ ਮਿਲਣ ਦੀ ਉਮੀਦ ਹੈ। ਹਾਲਾਂਕਿ ਇਹ ਮਾਮਲਾ ਤੁਰੰਤ ਹੱਲ ਨਹੀਂ ਹੋ ਸਕਦਾ ਅਤੇ ਹੋਰ ਵੱਧ ਵੀ ਸਕਦਾ ਹੈ। ਤੇ ਤੁਹਾਡੀ ਇਸ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਹੋਰ ਅਪਡੇਟ ਲਈ ਦੇਖਦੇ ਰਹੋ JBD TV.